ਜ਼ਿਆਦਾਤਰ ਲੋਕ ਜਾਣੂ ਨਹੀਂ ਹੁੰਦੇ, ਬੇਸ਼ੱਕ ਤੁਹਾਡੇ ਤੋਂ ਪਨੀਰੀ ਲੈ ਜਾਂਦੇ ਨੇ, ਪਰ ਇਹ ਹੈ ਕਿਹੜੀ ਵੈਰਾਈਟੀ ਹੈ?
ਵੀਰੇ, ਇਹਨੂੰ ਦੇਸੀ ਪਿਆਜ਼ ਕਹਿੰਦੇ ਨੇ, ਯਾਨੀ ਕਿ ਦੇਸੀ ਆ ਤਾਂਬੇ ਰੰਗਾ ਜਿਹਾ ਰੰਗ ਹੁੰਦਾ ਇਹਦਾ, ਯਾਨੀ ਕਿ ਆਪਣੀ ਮਿੱਟੀ ਨੂੰ ਯਾਨੀ ਕਿ ਵਧੀਆ ਫੜਦਾ।
ਕਹਿ ਲਈਏ ਨਾਸਕ ਦੇ ਪਿਆਜ਼ ਨੂੰ ਮਾਤ ਪਾਉਂਦਾ ਜੀ?
ਉਹਨੂੰ ਪੂਰਾ ਮਾਤ ਪਾਉਂਦਾ ਵੀਰੇ, ਟੌਪ ਦਾ ਪਿਆਜ਼ ਹੈ, ਯਾਨੀ ਕਿ ਪੂਰਾ ਸਾਈਜ਼ ਵਧੀਆ ਹੁੰਦਾ ਇਹਦਾ ਕੱਟੇ ਦਾ।
ਤੇ ਅ, ਖਾਸੀਅਤ ਕੀ ਹੈ? ਤੁਸੀਂ ਕਹਿ ਰਹੇ ਸੀ ਵੀ ਮਿੱਟੀ ਨੂੰ ਪਕੜ ਕਰਦਾ ਹੈ।
ਮਿੱਟੀ ਨੂੰ ਫੜਦਾ, ਇਹਦੇ ਕਹਿਣ ਦਾ ਸਾਈਜ਼ ਵਧੀਆ ਬਣਾਉਂਦਾ।
ਹੂੰ
ਜਿਵੇਂ ਹੁਣ ਦੂਆ ਪੱਠਾ ਹੁੰਦਾ, ਉਹ ਗੱਠੇ ਦਾ ਸਾਈਜ਼ ਛੋਟਾ ਰਹਿ ਜਾਂਦਾ, ਉਹਦਾ ਝਾੜ ਘੱਟ ਜਾਂਦਾ। ਇਹਦਾ ਝਾੜ ਯਾਨੀ ਕਿ ਪੱਚੀ ਤੋਂ ਤੀਹ ਕੁਇੰਟਲ ਦਾ ਝਾੜ ਹੈ ਇੱਕ ਵਿੱਘੇ ਦਾ।
ਵਿੱਘੇ ਦਾ।
ਹਾਂ, ਜੇ ਕੋਈ ਬੰਦਾ ਮਿਹਨਤ ਕਰੇ ਨਾ ਵਧੀਆ।
ਪੰਜਾਬ ਹੈ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕਾਂ ਵੱਲੋਂ ਖੇਤੀਬਾੜੀ ਕੀਤੀ ਜਾਂਦੀ ਹੈ। ਦੱਸ ਦਈਏ ਕਿ ਪੰਜਾਬ ਦੇ ਕੁਝ ਅਜਿਹੇ ਕਿਸਾਨ ਨੇ ਜੋ ਰਵਾਇਤੀ ਫਸਲਾਂ ਤੋਂ ਬਾਹਰ ਹੋ ਕੇ ਕੁਝ ਨਾ ਕੁਝ ਅ, ਨਵੀਆਂ ਤਕਨੀਕਾਂ ਅਪਣਾ ਰਹੇ ਨੇ। ਫਿਲਹਾਲ ਦੱਸ ਦਈਏ ਕਿ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁੱਪਖੁਰਦ ਦੇ ਵਿੱਚ ਖੜੇ ਆ, ਜਿੱਥੇ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਪਿਆਜ਼ਾਂ ਦੀ ਜਿਹੜੀ ਪਨੀਰੀ ਉਹ ਬੀਜੀ ਹੋਈ ਹੈ। ਕਿਸਾਨ ਵੀ ਅ, ਸਾਡੇ ਵਿੱਚ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਖੇਤੀ ਦੇ ਵੱਲ ਕਿਵੇਂ ਆਉਣਾ ਹੋਇਆ, ਆਖਰ ਇਹ ਰੁਝਾਨ ਉਹਨਾਂ ਦੇ ਮਨ ਦੇ ਵਿੱਚ ਅ, ਕਿਵੇਂ ਪੈਦਾ ਹੋਇਆ ਕਿ ਖੇਤੀ ਕੀਤੀ ਜਾਵੇ। ਅ, ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਕੀ ਨਾਮ ਹੈ ਜੀ ਤੁਹਾਡਾ?
ਹਰਬਿੰਦਰ ਸਿੰਘ ਜੀ।
ਅ, ਹਰਵਿੰਦਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਜੀ, ਇਸ ਪਿਆਜ਼ਾਂ ਦੀ ਪਨੀਰੀ ਪ੍ਰਤੀ ਤੁਸੀਂ ਕਦੋਂ ਪ੍ਰੇਰਿਤ ਹੋਏ ਹੋ? ਕਿਹੜਾ ਸਮਾਂ ਸੀ ਜਦੋਂ ਤੁਸੀਂ ਪਹਿਲੀ ਵਾਰੀ ਇਸ ਦੀ ਸ਼ੁਰੂਆਤ ਕੀਤੀ ਹੈ?
ਵੀਰੇ, ਨੂੰ ਘੱਟ ਤੋਂ ਘੱਟ ਪੰਦਰਾਂ ਵੀਹ ਸਾਲ ਹੋ ਗਏ ਹੋਣਗੇ ਪਨੀਰੀ ਲਾਉਂਦੇ ਸਾਨੂੰ।
ਹੂੰ ਹੂੰ
ਥੋੜ੍ਹੀ ਥੋੜ੍ਹੀ ਲਾਉਂਦੇ ਸੀ ਪਹਿਲਾਂ, ਫਿਰ ਕੀ ਹੁਣ ਹੌਲੀ ਹੌਲੀ ਵਧਾਈ ਜਾਂਦੇ ਆ ਇਹਦੇ ਕਰਕੇ।
ਹੂੰ
ਹੋਰ ਤਾਂ ਕੀ ਆ ਇਹਦੇ ਵਿੱਚ, ਯਾਨੀ ਕਿ ਜਿਵੇਂ ਫਸਲ ਵਿਕੀ ਜਾਂਦੀ ਆ, ਆਪਾਂ ਨੂੰ ਪਤਾ ਲੱਗ ਗਿਆ, ਗਾਹਕ ਲੱਗੀ ਜਾਂਦਾ, ਉਵੇਂ ਵੇਚੀ ਆ। ਯਾਨੀ ਕਿ ਪਨੀਰੀ ਦੀ ਵੈਰਾਈਟੀ ਬਹੁਤ ਹੀ ਵਧੀਆ, ਦੇਸੀ ਪਿਆਜ਼ ਕਹਿੰਦੇ ਨੇ।
ਮਤਲਬ ਪੰਦਰਾਂ ਵੀਹ ਸਾਲ ਪਹਿਲਾਂ ਸ਼ੁਰੂਆਤ ਕੀਤੀ ਹੈ।
ਹਾਂ, ਸ਼ੁਰੂ ਕੀਤੀ ਸੀ।
ਤੇ ਅ, ਉਸ ਵੇਲੇ ਅ, ਕਦੋਂ ਕਿੰਨੇ ਅ, ਰਕਬੇ ਤੋਂ ਸ਼ੁਰੂ ਕੀਤੀ ਸੀ ਜੀ ਇਹ?
ਪਹਿਲਾਂ ਤਾਂ ਵੀਰੇ ਇੱਕ ਵਿੱਘਾ ਲਾਉਂਦੇ ਸੀ ਬਸ, ਵਿੱਘਾ ਲਾਉਂਦੇ ਸੀ, ਵਿੱਚ ਥੋੜ੍ਹੀ ਥੋੜ੍ਹੀ ਵਿਕਦੀ ਸੀ, ਵਿੱਚ ਬੌਣੀ ਵੀ ਪੈ ਜਾਂਦੀ ਸੀ।
ਹੂੰ ਹੂੰ
ਹੌਲੀ ਹੌਲੀ ਜਿਵੇਂ ਗਾਹਕ ਲੱਗੀ ਗਿਆ ਨਾ, ਪਤਾ ਲੱਗ ਗਿਆ ਉਹਨੂੰ ਵੈਰਾਈਟੀ ਦਾ, ਫਿਰ ਵਧੀਆ ਗਾਹਕ ਹੁਣ ਯਾਨੀ ਕਿ ਪੂਰਾ ਗਾਹਕ ਪੂਰਾ ਫੁੱਲ ਉਰੇ ਲੱਗਿਆ।
ਹੂੰ ਅੱਛਾ, ਗੱਲ ਕਰੀਏ ਨਸਲ ਕਿਹੜੀ ਹੈ ਇਹ? ਕਿਉਂਕਿ ਅ, ਨਸਲ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਲੋਕ ਜਾਣੂ ਨਹੀਂ ਹੁੰਦੇ, ਬੇਸ਼ੱਕ ਤੁਹਾਡੇ ਤੋਂ ਪਨੀਰੀ ਲੈ ਜਾਂਦੇ ਨੇ, ਪਰ ਇਹ ਹੈ ਕਿਹੜੀ ਵੈਰਾਈਟੀ ਹੈ?
ਨਸਲ ਇਹਨੂੰ ਵੀਰੇ, ਇਹਨੂੰ ਦੇਸੀ ਪਿਆਜ਼ ਕਹਿੰਦੇ ਨੇ, ਯਾਨੀ ਕਿ ਦੇਸੀ ਆ ਤਾਂਬੇ ਰੰਗਾ ਜਿਹਾ ਰੰਗ ਹੁੰਦਾ ਇਹਦਾ, ਯਾਨੀ ਕਿ ਆਪਣੀ ਮਿੱਟੀ ਨੂੰ ਯਾਨੀ ਕਿ ਵਧੀਆ ਫੜਦਾ, ਖਾਣ ਨੂੰ ਵੀ ਸਵਾਦ ਆ, ਯਾਨੀ ਤੜਕੇ ਤੁੜਕੇ ਨੂੰ ਬੜਾ ਵਧੀਆ।
ਜਿਵੇਂ ਕਿ ਕਹਿ ਲਈਏ ਨਾਸਕ ਦੇ ਪਿਆਜ਼ ਨੂੰ ਮਾਤ ਪਾਉਂਦਾ ਜੀ?
ਨਹੀਂ, ਉਹਨੂੰ ਪੂਰਾ ਮਾਤ ਪਾਉਂਦਾ ਵੀਰੇ, ਟੌਪ ਦਾ ਪਿਆਜ਼ ਹੈ, ਯਾਨੀ ਕਿ ਪੂਰਾ ਸਾਈਜ਼ ਵਧੀਆ ਹੁੰਦਾ ਇਹਦਾ ਕੱਟੇ ਦਾ।
ਤੇ ਅ, ਖਾਸੀਅਤ ਕੀ ਹੈ? ਤੁਸੀਂ ਕਹਿ ਰਹੇ ਸੀ ਵੀ ਮਿੱਟੀ ਨੂੰ ਪਕੜ ਕਰਦਾ ਹੈ, ਤੇ ਅ, ਜੇਕਰ ਇਹ ਪਿਆਜ਼ ਮਿੱਟੀ ਨੂੰ ਪਕੜ ਕਰਦਾ ਹੈ ਤਾਂ ਉਹਦੇ ਵਿੱਚ ਖਾਸ ਕੀ ਹੁੰਦਾ ਹੈ?
ਹਾਂ, ਆਪਣੇ
ਪਿਆਜ਼ ਦਾ ਸਾਈਜ਼ ਵੱਡਾ ਹੁੰਦਾ ਹੈ ਜਾਂ ਪਿਆਜ਼ ਦੇ ਵਿੱਚ ਜਿਹੜਾ ਰਸ ਹੁੰਦਾ ਉਹਦੇ ਵਿੱਚ ਵੀ ਫਰਕ ਪੈ ਜਾਂਦਾ ਹੈ?
ਨਹੀਂ, ਰਸ ਦੀ ਗੱਲ ਨਹੀਂ, ਜਿਵੇਂ ਹੁਣ ਆਪਣੇ ਨਾ ਆਹ ਗੱਠਾ ਯਾਨੀ ਕਿ ਪਿਆਜ਼ ਇਹਨੂੰ ਕਹਿੰਦੇ ਨੇ, ਆ ਜਿਵੇਂ ਆਪਣੀ ਮਿੱਟੀ ਨੂੰ ਫੜਦਾ, ਇਹਦੇ ਕਹਿਣ ਦਾ ਸਾਈਜ਼ ਵਧੀਆ ਬਣਾਉਂਦਾ।
ਜਿਵੇਂ ਹੁਣ ਦੂਆ ਪੱਠਾ ਹੁੰਦਾ, ਉਹ ਗੱਠੇ ਦਾ ਸਾਈਜ਼ ਛੋਟਾ ਰਹਿ ਜਾਂਦਾ, ਉਹਦਾ ਝਾੜ ਘੱਟ ਜਾਂਦਾ। ਇਹਦਾ ਝਾੜ ਯਾਨੀ ਕਿ ਪੱਚੀ ਤੋਂ ਤੀਹ ਕੁਇੰਟਲ ਦਾ ਝਾੜ ਹੈ ਇੱਕ ਵਿੱਘੇ ਦਾ।
ਵਿੱਘੇ ਦਾ।
ਹਾਂ, ਜੇ ਕੋਈ ਬੰਦਾ ਮਿਹਨਤ ਕਰੇ ਨਾ ਵਧੀਆ, ਪੱਚੀ ਤੋਂ ਤੀਹ ਕੁਇੰਟਲ ਦਾ ਝਾੜ ਹੈ ਇਹਦਾ।
ਅੱਛਾ, ਕਈ ਕਿਸਾਨ ਕਹਿ ਦਿੰਦੇ ਨੇ ਕਿ ਬਚਤ ਨਹੀਂ ਹੈ, ਖੇਤੀ ਵਿੱਚੋਂ ਕੁਝ ਬਚਦਾ ਹੀ ਨਹੀਂ ਹੈ, ਤੇ ਫਿਰ ਜੇਕਰ ਇਸ ਪਾਸੇ ਨੂੰ ਆਉਣ ਕਿਸਾਨ, ਕੀ ਲੱਗਦਾ ਵੀ ਉਹਨਾਂ ਨੂੰ ਕੁਝ ਬਚ- ਬਚਤ ਹੋਵੇਗੀ ਜੀ?
ਨਹੀਂ ਵੀਰੇ, ਆਏਂ ਆ ਗੱਲ, ਜੇ ਤਾਂ ਬੰਦਾ ਆਪ ਮਿਹਨਤ ਕਰਦਾ ਫੇਰ ਤਾਂ ਵਧੀਆ ਬਚਦਾ ਪੈਸੇ। ਜੇ ਹੁਣ ਸਾਰਾ ਕੁਝ ਆਪਾਂ ਲੇਬਰ ਤੋਂ ਕਰਾਉਣਾ, ਫੇਰ ਤੁਹਾਨੂੰ ਪਤਾ ਖਰਚੇ ਵੀ ਬਹੁਤੇ ਪੈਂਦੇ ਨੇ ਇਹਦੇ।
ਹੂੰ
ਬਾਕੀ ਐਂ ਕਿਉਂ ਨਹੀਂ ਬਚਦਾ ਹੈਗਾ, ਜੇ ਕਰਾਂਗੇ ਆਪਾਂ ਬਚੂਗੇ ਕੰਮ ਦਾ।
ਹੂੰ
ਪੈਸਾ ਤਾਂ ਰੁਪਈਆ ਤਾਂ ਬਚਦਾ ਹੀ ਹੈ ਵੀਰੇ।
ਵਧੀਆ ਆਮਦਨ ਹੋ ਜਾਂਦੀ ਹੈ।
ਹਾਂ ਵੀਰੇ, ਵਧੀਆ ਆਮਦਨ ਹੋ ਜਾਂਦੀ।
ਤੇ ਅ, ਕਿੰਨਾ ਜਿਹੜਾ ਰਕਬਾ ਤੁਸੀਂ ਇਸ ਵੇਲੇ ਬੀਜਿਆ ਹੋਇਆ?
ਵੀਰੇ ਹੋਊ ਡੇਢ ਏਕੜ ਹੋਊਗਾ ਜਾਣੀ ਕਿ।
ਡੇਢ ਏਕੜ।
ਹਾਂ।
ਤੇ ਅ, ਡੇਢ ਏਕੜ ਦੇ ਵਿੱਚੋਂ ਜਿਹੜੀ ਕਮਾਈ ਹੈ ਕਿੰਨੀ ਕੁ ਹੋ ਜਾਂਦੀ ਹੈ ਫਿਰ ਵੀ?
ਵੀਰੇ ਹੁਣ ਤੈਨੂੰ ਦੱਸਾਂ ਗੱਲ, ਹੋ ਹੀ ਜਾਂਦੀ ਹੈ ਵਧੀਆ, ਜਾਣੀ ਕਿ ਪੂਰੀ ਵਧੀਆ ਜਾਣੀ ਕਿ ਕਰਦੇ ਆਪਾਂ, ਤੈਨੂੰ ਹੁਣ ਦੱਸ ਤਾਂ ਸਕਦੇ ਨਹੀਂ ਕਿੰਨਾ ਕੁ ਪੈਸੇ ਵਧੀਆ ਬਚਦੇ ਨੇ ਪੈਸੇ ਪੂਰੇ।
ਅੱਛਾ, ਗੱਲ ਕਰੀਏ ਅ, ਇਸ ਪਨੀਰੀ ਦਾ ਬੀਜਣ ਦਾ ਅਸਲੀ ਜਿਹੜਾ ਟਾਈਮ ਹੈ ਕੀ, ਕਿਹੜੇ ਸਮੇਂ ਇਹ ਬੀਜੀ ਜਾਂਦੀ ਹੈ ਤੇ ਕਿੰਨੇ ਸਮੇਂ ਦੇ ਵਿੱਚ ਜਿਹੜੀ ਇਹ ਫਸਲ ਤਿਆਰ ਹੋ ਜਾਂਦੀ ਹੈ?
ਵੀਰੇ ਆ ਪਨੀਰੀ ਆ ਜਿਹੜੀ ਜਾਣੀ ਕਿ ਪੰਜਾਹ ਤੋਂ ਪਚਵੰਜਾ ਦਿਨਾਂ ਚ ਪੂਰੀ ਵਧੀਆ ਹੋ ਜਾਂਦੀ ਹੈ, ਜਾਣੀ ਕਿ ਟੌਪ ਦੀ ਪਨੀਰੀ ਲਾਉਣ ਵਾਲੀ।
ਹੂੰ
ਵਾਢਾ ਤਾਂ ਜਾਣੀ ਕਿ ਪਹਿਲਾਂ ਹੀ ਪਵਾ ਦੇ, ਜਾਣੀ ਕਿ ਵਧੀਆ ਜਿਹੀ ਪਨੀਰੀ ਪੰਜਾਹ ਤੋਂ ਪਚਵੰਜਾ ਦਿਨਾਂ ਚ ਵਧੀਆ ਹੋ ਜਾਂਦੀ ਹੈ ਵਾਢੇ ਵਾਲੀ, ਟੌਪ ਦੀ ਪਨੀਰੀ ਜਦੋਂ ਆਪਾਂ ਵਾਢਾ ਲਵਾਉਣੇ ਨਾ।
ਵਾਢੇ। ਹੂੰ
ਬਾਕੀ ਨਿਆਣੀ ਰਹਿ ਜਾਂਦੀ ਹੈ ਥੋੜ੍ਹੀ ਜਿਹੀ, ਪੰਜ ਚਾਰ ਦਿਨ ਪਹਿਲਾਂ ਪਵਾਵਾਂਗੇ, ਥੋੜ੍ਹੀ ਛੋਟੀ ਰਹਿ ਜਾਂਦੀ ਆ।
ਹੂੰ
ਜਾਣੀ ਕਿ ਇਹਦਾ ਟਾਈਮ ਜਾਣੀ ਕਿ ਗਿਆਰ੍ਹਵੇਂ ਮਹੀਨੇ 'ਚ ਚੜ੍ਹਦੇ ਹੀ ਚਲਾਉਣ ਲੱਗ ਜਾਓ, ਵਧੀਆ ਟਾਈਮ।
ਅੱਛਾ, ਗੱਲ ਕਰੀਏ ਤਾਂ ਕਿਆਰੀਆਂ ਬਣਾਈਆਂ ਹੋਈਆਂ ਨੇ, ਕਿਆਰੀਆਂ ਨੂੰ ਕਿਸ ਤਰਤੀਬ ਵਾਈਜ਼ ਤੁਸੀਂ ਜਿਹੜਾ ਅ, ਲਗਾਇਆ ਹੋਇਆ ਹੈ, ਕਿਉਂਕਿ ਸਾਰੀਆਂ ਕਿਆਰੀਆਂ ਦੀ ਜਿਹੜੀ ਲੰਬਾਈ ਹੈ ਤੇ ਚੌੜਾਈ ਹੈ ਉਹ ਸੇਮ ਹੀ ਹੈ?
ਆਏ ਆ ਵੀਰੇ, ਆਪਣੇ ਕੋਲੇ ਜੁਗਾੜ ਕਰਾਇਆ, ਫਰਮੇ ਜੇ ਕਰਾਏ ਉਰੇ, ਜਿਵੇਂ ਲੈਣਾ ਮਾਰ ਨੂੰ ਫਰਮੇ ਕਰਾਏ ਉਰੇ, ਫੌੜੇ ਕਰਾਏ ਫੇਰ ਨੂੰ ਇਹਦੇ ਵਿੱਚ ਸਾਰਾ ਕੁਝ ਸਮਾਨ ਬਣਾਇਆ ਹੋਇਆ ਆਪਣਾ।
ਹੂੰ ਹੂੰ ਹੂੰ
ਉਹਦੇ ਕਰਕੇ ਮਿਣ ਕੇ ਕਿਆਰੀ ਪਾਉਣੀ ਪੈਂਦੀ, ਇੰਨੇ ਫੁੱਟ ਦੀ ਕਿਆਰੀ ਪਾਉਣੀ। ਹੁਣ ਆਪਣੀ ਇਕੱਤੀ ਫੁੱਟ ਦੀ ਕਿਆਰੀ ਆ, ਇੱਕ ਕਿਆਰੀ ਇਕੱਤੀ ਫੁੱਟ ਦੀ ਆ, ਜਾਣੀ ਕਿ ਉਹਦੇ ਵਿੱਚੋਂ ਵੀਹ ਜਾਣੀ ਕਿ ਇੱਕੀ ਬਾਈ ਹੱਥ ਬਣ ਜਾਂਦੇ ਆ, ਵੀਹ ਕੇ ਹੱਥ ਬਣ ਜਾਂਦੀ ਹੈ ਕਿਆਰੀ, ਐਂ ਘੱਟ ਜਾਂਦੀ, ਡੇਢ ਅਠਾਰਾਂ ਇੰਚ ਦਾ ਹੱਥ ਹੁੰਦਾ ਜਾਣੀ ਕਿ।
ਹੂੰ ਹੂੰ ਅੱਛਾ, ਪਟਾਈ ਦੀ ਗੱਲ ਕਰੀਏ, ਲੇਬਰ ਪੱਟਦੀ ਹੈ ਜਾਂ ਫਿਰ ਜਿਹੜੇ ਖਰੀਦਦਾਰ ਆਉਂਦੇ ਆ ਤੁਹਾਡੇ ਕੋਲੋਂ ਲੈਣ ਨੂੰ ਉਹ ਖੁਦ ਇਸ ਦੀ ਪਟਾਈ ਕਰ ਲੈਂਦੇ ਨੇ?
ਨਹੀਂ ਵੀਰੇ, ਹੁਣ ਆਪਦੇ ਆਪ ਹੀ ਹੁੰਦਾ। ਜਿਵੇਂ ਅਗਲੇ ਨਾ ਦਸ ਰੁਪਏ ਹੱਥ ਲੈਂਦੇ ਆ ਪਟਾਈ ਦੇ, ਜਾਣੀ ਕਿ ਉਹ ਬੰਦੇ ਆਪਣੇ ਕੋਲ ਰੱਖੇ ਵੀ ਉਰੇ ਪੱਟਣ ਨੂੰ, ਉਹ ਪਟਾ ਵੀ ਲੈਂਦਾ ਕੋਈ ਆਉਂਦਾ ਬੰਦਾ, ਜਾਣੀ ਕਿ ਪਟਾਉਂਦਾ ਨਹੀਂ ਆਪ, ਬੰਦੇ ਵੱਧ ਤੋਂ ਵੱਧ ਆਪ ਵੀ ਪੱਟਦੇ ਨੇ।
ਹੂੰ ਹੂੰ
ਅਗਲਾ ਕਹਿੰਦਾ ਉਹੀ ਦੋ ਪੈਸੇ ਮੈਨੂੰ ਬਚ ਜਾਣਗੇ।
ਹੂੰ
ਲੇਬਰ ਨੂੰ ਬੰਦਾ ਵੀ ਰੱਖਿਆ ਆਪਣੇ ਕੋਲ ਪੱਟਣ ਨੂੰ, ਪੱਟਣ ਨੂੰ ਹੈਗੀਆਂ ਬੁੜੀਆਂ ਵੀ ਨੇ, ਜੇ ਵੱਧ ਆਉਂਦੇ ਨੇ ਫਿਰ ਵੱਧ ਲਾ ਲੈਣੇ ਬੰਦੇ ਫੋਨ ਕਰਕੇ, ਨਹੀਂ ਫਿਰ ਪੱਕਾ ਬੰਦਾ ਆਪਣਾ ਰੱਖਿਆ।
ਕਹਿੰਦੇ ਪੰਜਾਬ ਦੇ ਵਿੱਚ ਨਾਮ ਹੈ ਕੁੱਪ ਖੁਰਦ ਦੇ ਹਰਵਿੰਦਰ ਸਿੰਘ ਦਾ, ਕਿਉਂਕਿ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਨੇ ਜ- ਲੋਕ ਜਿਹੜੇ ਉਹ ਤੁਹਾਡੇ ਕੋਲੇ ਆਉਂਦੇ ਨੇ ਪਨੀਰੀ ਖਰੀਦਣ ਦੇ, ਕੀ ਗੱਲ ਸਹੀ ਹੈ ਜੀ ਇਹ?
ਨਹੀਂ, ਸਹੀ ਗੱਲ ਆ ਵੀਰੇ। ਹੁਣ ਮੋਗੇ ਮੋਗੇ ਤੋਂ ਆਉਂਦਾ, ਮੋਗਾ ਦੇ ਲਓ ਕਿੱਥੇ ਆ ਤੁਸੀਂ, ਆਲੇ ਦੁਆਲੇ ਸਾਰੇ ਏਰੀਏ ਤੋਂ ਬੰਦਾ ਆਉਂਦਾ, ਸੰਗਰੂਰ ਕੰਨੀਓ ਵੀ ਬੰਦਾ ਆਉਂਦਾ ਪਨੀਰੀ।
ਹੂੰ
ਇਹਦੀ ਵੈਰਾਈਟੀ ਦਾ ਫਰਕ ਆ, ਇਹਦਾ ਵੈਰਾਈਟੀ ਕਰਕੇ ਆਉਂਦਾ ਜੀ। ਹੁਣ ਅਗਲਾ ਇੱਕ ਸਾਲ ਲੈ ਜਾਂਦਾ, ਦੂਏ ਸਾਲ ਅਗਲਾ ਦਸ ਨੂੰ ਲੈ ਕੇ ਆਉਂਦਾ।
ਹੂੰ
ਅਗਲਾ ਕਹਿੰਦਾ ਗੱਠਾ ਵਧੀਆ ਹੁੰਦਾ ਵੀਰੇ।
ਗੱਟੇ ਕਰ।
ਅੱਛਾ ਹਰਵਿੰਦਰ ਜੀ, ਗੱਲ ਕਰੀਏ ਕਿ ਇਹਨੂੰ ਬਿਮਾਰੀ ਵੀ ਲੱਗਦੀ ਹੈ ਕੋਈ ਬਿਮਾਰੀ ਜੇਕਰ ਕੋਈ ਲੱਗ ਜਾਵੇ ਤਾਂ ਬਚਾਅ ਕਿਵੇਂ ਹੁੰਦਾ ਹੈ, ਕੀ ਕੀ ਸਾਵਧਾਨੀਆਂ ਰੱਖਣੀਆਂ ਪੈਂਦੀਆਂ ਨੇ ਇਹਦੇ ਵਾਸਤੇ?
ਕਾਹਦੇ ਤੇ ਵੀਰੇ, ਪਨੀਰੀ ਤੇ ਕਿ ਪਿਆਜ਼?
ਹਾਂਜੀ, ਪਨੀਰੀ ਦੇ ਉੱਤੇ ਮਤਲਬ ਜੇ।
ਪਨੀਰੀ ਤੇ ਵੀਰੇ ਆਏ ਆ, ਦਵਾਈ ਕੋਈ ਉੱਲੀ ਰੋਗ ਪੈ ਗਿਆ, ਜਿਵੇਂ ਫੰਗੀ ਸਾਈਡ ਦੀ ਦਵਾਈ ਕਰ ਦੋ, ਕੋਈ ਤਾਕਤ ਦੀ ਕਰ ਦੋ, ਉਹਦੇ ਕਰਕੇ ਹੁੰਦਾ, ਹੋਰ ਤਾਂ ਕੋਈ ਨੁਕਸ ਪੈਂਦਾ ਨਹੀਂ ਹੈਗਾ।
ਹੂੰ ਹੂੰ
ਤੇ ਪਿਆਜ਼ ਉੱਪਰ ਵੀ ਆਹੀ ਹੁੰਦਾ, ਐਮ ਪੰਤਾਲੀ ਹੁੰਦੀ ਹੈ ਬਸ, ਉਹ ਕਰ ਦੋ। ਜੇ ਆਪਾਂ ਪਿਆਜ਼ ਬੀਜਦੇ ਆ ਨਾ, ਉਹਦੇ ਉੱਪਰ ਉਹਦੇ ਨਾਲ ਠੀਕ ਹੋ ਜਾਂਦਾ।
ਮਤਲਬ ਜ਼ਿਆਦਾ ਸਪਰੇਹਾਂ ਦੀ ਲੋੜ ਨਹੀਂ ਪੈਂਦੀ ਤੇ
ਬਹੁਤੀ ਲੋੜ ਨਹੀਂ ਪੈਂਦੀ ਹੈਗੀ। ਜੇ ਹੁਣ ਪਾਣੀ ਦੀ ਹੁੰਦੀ ਆ, ਪਾਣੀ ਆਪਾਂ ਚਾੜ ਕੇ ਲਾਵਾਂਗੇ ਜਿੰਨਾ ਪਿਆਜ਼ ਨੂੰ ਉਨਾ ਵਧੀਆ ਹੋਊਗਾ। ਪਹਿਲਾਂ ਪਹਿਲਾਂ ਪਾਣੀ।
ਉਨੇ ਹੀ ਵਧੀਆ। ਅੱਛਾ, ਪੰਜਾਬ ਦੇ ਕਿਸਾਨਾਂ ਨੂੰ ਤੇ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਖੇਤੀਬਾੜੀ ਦੇ ਨਾਲੋਂ ਕਈ ਜਿਹੜੇ ਕਿਸਾਨ ਨੇ ਟੁੱਟ ਰਹੇ ਨੇ, ਕੀ ਸੰਦੇਸ਼ ਦੇਣਾ ਚਾਹੋ?
ਖੇਤੀ ਤਾਂ ਐਂ ਹੁੰਦਾ ਵੀਰੇ, ਜੇ ਹੁਣ ਆਪਾਂ ਕੋਈ ਵੀ ਚੀਜ਼ ਕਰਾਂਗੇ ਕੰਮ ਬਦਲ ਕੇ ਬੀਜਾਂਗੇ, ਉਹਦੇ 'ਚ ਦੋ ਪੈਸੇ ਛੱਡੂ ਹੀ ਛੱਡੂ, ਆਪਾਂ ਨੂੰ ਵਧੀਆ ਬਚਣਗੇ।
ਹੂੰ
ਜੇ ਹੁਣ ਇੱਕ ਚੀਜ਼ ਪਿੱਛੇ ਪਈ ਜਾਵਾਂਗੇ, ਹੁਣ ਜਿਵੇਂ ਆਲੂਆਂ ਪਿੱਛੇ ਪੈ ਗਏ ਲੋਕ, ਹੁਣ ਆਲੂ ਰੋਲਣਾ ਕੰਮ ਹੀ ਆਲੂਆਂ ਦਾ, ਉਧਰ ਨੂੰ ਹੋ ਜਾਂਦੇ ਲੋਕ, ਇੱਕ ਚੀਜ਼ ਪਿੱਛੇ ਪੈ ਜਾਂਦੇ।
ਹੂੰ
ਜੇ ਹੁਣ ਬਦਲਵੀਂ ਚੀਜ਼ ਕੋਈ ਵੀ ਆ, ਥੋੜ੍ਹੀ ਥੋੜ੍ਹੀ ਲਾਵਾਂਗੇ ਆਪਾਂ, ਦੋ ਪੈਸੇ ਤਾਂ ਛੱਡੂਗੀ, ਬਚਣਗੇ ਉਹਦੇ 'ਚ।
ਬਹੁਤ ਬਹੁਤ ਸ਼ੁਕਰੀਆ ਜੀ ਕੀਮਤੀ ਸਮਾਂ ਦਿੱਤਾ।
ਚੰਗਾ ਜੀ।
ਤੇ ਇਹ ਸਨ ਹਰਵਿੰਦਰ ਸਿੰਘ, ਜੋ ਕਿ ਪਿਛਲੇ ਤਕਰੀਬਨ ਪੰਦਰਾਂ ਤੋਂ ਵੀਹ ਸਾਲਾਂ ਤੋਂ ਜਿਹੜਾ ਇਸ ਪਿਆਜ਼ ਦੀ ਪਨੀਰੀ ਨੂੰ ਬੀਜਦੇ ਆ ਰਹੇ ਨੇ ਤੇ ਪੂਰੇ ਪੰਜਾਬ ਭਰ ਦੇ ਵਿੱਚ ਚਰਚੇ ਵੀ ਨੇ, ਕਿਉਂਕਿ ਪੰਜਾਬ ਦੇ ਵਿੱਚ ਦੂਰੋਂ ਦੂਰੋਂ ਇਹਨਾਂ ਦੀ ਪਨੀਰੀ ਖਰੀਦਣ ਦੇ ਲਈ ਲੋਕ ਆਉਂਦੇ ਨੇ, ਕਿਉਂਕਿ ਜਿਹੜਾ ਨਤੀਜਾ ਉਹ ਬਾਕਮਾਲ ਲੋਕਾਂ ਨੂੰ ਮਿਲਦਾ। ਫਿਲਹਾਲ ਪੰਜਾਬ ਦੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਖੇਤੀ ਦੇ ਵੱਲ ਵੱਧ ਤੋਂ ਵੱਧ ਪ੍ਰੇਰਿਤ ਹੋਣਾ ਚਾਹੀਦਾ ਹੈ। ਰਵਾਇਤੀ ਫਸਲਾਂ ਦੇ ਵਿੱਚੋਂ ਨਿਕਲ ਕੇ ਕਿਤੇ ਕਿਤੇ ਨਾ ਕਿਤੇ ਇਸ ਫਸਲ ਦੇ ਵਿੱਚੋਂ ਵੀ ਜਿਹੜਾ ਚੋਖਾ ਮੁਨਾਫਾ ਕਮਾਇਆ ਜਾ ਸਕਦਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ Jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।